ਸਤਿ ਸ੍ਰੀ ਅਕਾਲ ਜੀ। Navi purani sanjh ਵੱਲੋਂ ਤੁਹਾਨੂੰ ਸਭ ਨੂੰ ਸਵਾਗਤ ਹੈ ਜੀ। ਆਓ ਅੱਜ ਆਪਾਂ ਈਦ ਦੇ ਮੌਕੇ ਤੇ ਦੁੱਧ ਵਾਲੀਆਂ ਸੇਵੀਆਂ ਬਣਾਈਏ। Navi purani sanjh ਵੱਲੋਂ ਸਭ ਤੋਂ ਪਹਿਲਾਂ ਮੇਰੇ ਮੁਸਲਮਾਨ ਭੈਣ ਭਰਾਵਾਂ, ਬਜ਼ੁਰਗਾਂ ਤੇ ਬੱਚਿਆਂ ਨੂੰ ਈਦ ਮੁਬਾਰਕ ਹੋਵੇ। ਦੁੱਧ ਵਾਲੀਆਂ ਸੇਵੀਆਂ ਬਣਾਉਣ ਵਾਸਤੇ ਆਪਾਂ ਨੂੰ ਆਪਣੇ ਆਮ ਘਰਾਂ ਵਿੱਚ ਬਣਦੀਆਂ ਹੀ ਆ ਤੇ ਆਪਾਂ ਨੂੰ ਸਾਰਿਆਂ ਨੂੰ ਇਸ ਚੀਜ਼ ਦਾ ਪਤਾ ਹੀ ਆ ਕਿ ਦੁੱਧ ਵਾਲੀਆਂ ਸੇਵੀਆਂ ਵਾਸਤੇ ਆਪਾਂ ਨੂੰ ਕਿਹੜੀ ਕਿਹੜੀ ਚੀਜ਼ ਦੀ ਜ਼ਰੂਰਤ ਆ। ਸਭ ਤੋਂ ਪਹਿਲਾਂ ਤਾਂ ਜੀ ਆਪਾਂ ਸੇਵੀਆਂ ਲੈਣੀਆਂ, ਸੇਵੀਆਂ ਚਾਹੇ ਘਰ ਦੀਆਂ ਵੱਟੀਆਂ ਹੋਣ ਤੇ ਚਾਹੇ ਬਾਜ਼ਾਰ ਦੀਆਂ ਹੋਣ। ਤੇ ਉਸ ਤੋਂ ਬਾਅਦ ਆਪਾਂ ਚੀਨੀ ਜਾਂ ਸ਼ੱਕਰ, ਆਪਾਂ ਮਿਸ਼ਰੀ ਲੈ ਸਕਦੇ ਹਾਂ, ਇਹ ਤੁਸੀਂ ਆਪਣੇ ਲੋੜ ਮੁਤਾਬਕ ਲੈ ਲਿਓ। ਇੱਕ ਚਮਚਾ ਆਪਾਂ ਇੱਥੇ ਦੇਸੀ ਘਿਓ ਦਾ ਲਵਾਂਗੇ। ਦੁੱਧ ਵਾਲੀਆਂ ਸੇਵੀਆਂ ਦੇ ਵਿੱਚ ਦੇਸੀ ਘਿਓ ਦਾ ਇਸਤੇਮਾਲ ਵੀ ਹੁੰਦਾ ਵਾ, ਜਿਹਦੇ ਚ ਵਿੱਚ ਆਪਾਂ ਸੇਵੀਆਂ ਨੂੰ ਰੋਸਟ ਕਰਨਾ ਹੁੰਦਾ ਵਾ। ਤੇ ਬਾਕੀ ਆਪਾਂ ਦੁੱਧ ਲਵਾਂਗੇ ਜੀ, ਤੇ ਉਹ ਮੈਂ ਤੁਹਾਨੂੰ ਮੇਜਰਮੈਂਟ ਨਾਲ ਦੀ ਨਾਲ ਦੱਸੀ ਜਾਊਂਗੀ। ਤੇ ਕੁਛ ਇਹਦੇ ਵਿੱਚ ਆਪਾਂ ਡਰਾਈ ਫਰੂਟ ਵਗੈਰਾ ਲਵਾਂਗੇ ਤੇ ਕੁਛ ਫਲੇਵਰ ਵਾਸਤੇ ਆਪਾਂ ਇਲਾਇਚੀ ਤੇ ਕੇਸਰ ਆਪਾਂ ਕਲਰ ਵਾਸਤੇ ਲਵਾਂਗੇ। ਲਓ ਜੀ, ਆਪਾਂ ਇਹਨੂੰ ਇੱਕ ਮਠਿਆਈ ਦੇ ਤੌਰ ਤੇ ਬਣਾਉਣਾ ਤੇ ਆਪਾਂ ਇੱਕ ਇਹਨੂੰ ਹੈਲਦੀ ਵੀ ਬਣਾਉਣਾ ਵਾ। ਤੇ ਤੁਹਾਨੂੰ ਦਿਖਾਉਂਦੇ ਆ ਕਿ ਆਪਾਂ ਨੂੰ ਕਿਹੜੀ ਕਿਹੜੀ ਚੀਜ਼ ਦੀ ਕਿਵੇਂ ਕਿੰਨੀ ਕਿੰਨੀ ਕੁ ਜ਼ਰੂਰਤ ਆ। ਜਿਹੜੀਆਂ ਦੁੱਧ ਵਾਲੀਆਂ ਸੇਵੀਆਂ ਹੁੰਦੀਆਂ, ਇਹ ਇੱਕ ਕੌਲੀ ਸੇਵੀਆਂ ਦੀ ਤੇ ਪੰਜ ਕੌਲੀਆਂ ਦੁੱਧ ਦੀਆਂ ਹੁੰਦੀਆਂ ਨੇ, ਉਹਦੇ ਵਿੱਚ ਇਹ ਬਣਾਈਆਂ ਜਾਂਦੀਆਂ ਨੇ। ਤੇ ਆਪਾਂ ਇੱਕ ਪਾਸੇ ਦੁੱਧ ਨੂੰ ਮਤਲਬ ਕਿ ਪੰਜ ਕੌਲੀਆਂ ਨੂੰ ਮਿਣ ਕੇ ਤੇ ਇਹਨੂੰ ਗਰਮ ਕਰਨਾ ਰੱਖ ਦੇਣਾ, ਤਾਂ ਕਿ ਮੇਜਰਮੈਂਟ ਕਰਨੀ ਤਾਂ ਜ਼ਰੂਰੀ ਆ। ਕਈ ਵਾਰੀ ਕੋਈ ਨਵੇਂ ਬੱਚੇ ਬਣਾ ਰਹੇ ਹੁੰਦੇ ਆ ਤੇ ਉਹਨਾਂ ਲਈ ਮੇਜਰਮੈਂਟ ਬਹੁਤ ਜ਼ਰੂਰੀ ਆ। ਉਹਨਾਂ ਜਿਹੜੇ ਰੋਜ਼ ਬਣਾਉਂਦੇ ਉਹਨਾਂ ਨੂੰ ਤਾਂ ਕੋਈ ਮੇਜਰਮੈਂਟ ਦੀ ਲੋੜ ਨਹੀਂ ਹੁੰਦੀ ਇੰਨੀ। ਇੱਕ ਇੱਕ ਲੀਟਰ ਦੇ ਨੇੜੇ ਤੇੜੇ ਹੈਗਾ ਪੰਜ ਕੌਲੀਆਂ ਜਿਹੜੀਆਂ ਦੁੱਧ ਦੀਆਂ, ਕਿਉਂਕਿ ਆਪਾਂ ਮਿਣਤੀ ਜਿਹੜੀ ਸੇਵੀਆਂ ਦੀ ਕੀਤੀ ਆ ਉਹ ਇਸ ਇਸੇ ਇਸ ਕੌਲੀ ਦੇ ਨਾਪ ਦੀ ਕੀਤੀ ਆ। ਤੇ ਇਹੀ ਕੌਲੀ ਤੁਸੀਂ ਚੀਨੀ ਦੀ ਵੀ ਲੈ ਸਕਦੇ ਆ ਤੇ ਮਿਸ਼ਰੀ ਦੀ ਵੀ ਲੈ ਸਕਦੇ ਆ, ਉਹ ਆਪਣੀ ਮਰਜ਼ੀ ਆ, ਚੀਨੀ ਜਾਂ ਮਿਸ਼ਰੀ ਜਾਂ ਇਹ ਤੋਂ ਘੱਟ ਵੱਧ ਵੀ ਕਰ ਸਕਦੇ ਜਿੰਨਾ ਤੁਸੀਂ ਮਿੱਠਾ ਪਸੰਦ ਕਰਦੇ ਆ, ਕਿਉਂਕਿ ਦੁੱਧ ਵਿੱਚ ਵੀ ਕੁਛ ਨਾ ਕੁਛ ਮਿਠਾਸ ਹੁੰਦੀ ਆ। ਲਓ ਜੀ, ਆਪਾਂ ਇਹਨੂੰ ਗਰਮ ਕਰਨਾ ਧਰ ਦਿੰਦੇ ਆ ਇੱਕ ਸਾਈਡ ਤੇ, ਤੇ ਨਾਲ ਦੀ ਨਾਲ ਆਪਾਂ ਇਹਦੇ ਵਿੱਚ ਕੜਛੀ ਮਾਰੀ ਜਾਵਾਂਗੇ ਤੇ ਇਹਦੇ ਵਿੱਚ ਆਪਾਂ ਇਲਾਇਚੀ ਇਲਾਇਚੀ ਦਾ ਫਲੇਵਰ ਪਾ ਦੇਣਾ ਦੁੱਧ ਨੂੰ ਉਬਾਲਣ ਟਾਈਮ ਤੇ। ਜੀ ਆਪਾਂ ਇੱਥੇ ਦੋ ਤਿੰਨ ਇਲਾਇਚੀਆਂ ਦੇ ਬੀਜ ਕੱਢ ਕੇ ਇਹਦੇ ਵਿੱਚ ਪਾ ਲੈਣੇ। ਪਹਿਲਾਂ ਆਪਾਂ ਇਹ ਪ੍ਰੋਸੈਸ ਕਰਕੇ ਰੱਖ ਲਈਏ ਇਲਾਇਚੀਆਂ ਵਾਲਾ। ਇੱਥੇ ਆਪਾਂ ਇਲਾਇਚੀਆਂ ਲੈ ਲਈਆਂ ਜੀ, ਚਾਰ ਇਲਾਇਚੀਆਂ ਲੈ ਲਈਆਂ ਮੈਂ, ਇੱਕ ਲੀਟਰ ਦੁੱਧ ਆ ਵਿੱਚ ਪਾ ਦੂੰਗੀ। ਆਹ ਛਿਲਕਿਆਂ ਨੂੰ ਆਪਾਂ ਚਾਹ ਪੱਤੀ ਵਿੱਚ ਰੱਖ ਦੇਵਾਂਗੇ ਤੇ ਜਿਹੜੇ ਬੀਜ ਆ ਇਹਨਾਂ ਨੂੰ ਚੰਗੀ ਤਰ੍ਹਾਂ ਮਾੜਾ ਜਿਹਾ ਕਰਕੇ ਤੇ ਇਹਦੇ ਵਿੱਚ ਪਾ ਲੈਣੇ। ਲਓ ਜੀ, ਜਦੋਂ ਆਪਾਂ ਦੁੱਧ ਨੂੰ ਉਬਾਲਾ ਦੇਣਾ ਤੇ ਪਹਿਲਾਂ ਆਪਾਂ ਇਲਾਇਚੀ ਪਾਊਡਰ ਪਾ ਦਈਏ ਇਹਦੇ ਵਿੱਚ, ਇਹਨੂੰ ਕੜਛੀ ਮਾਰਦੇ ਰਹੋ। ਦੁੱਧ ਤੁਸੀਂ ਜਿਹੜਾ ਮਰਜ਼ੀ ਲੈ ਸਕਦੇ ਆ, ਫੁੱਲ ਫੈਟ ਵੀ ਲੈ ਸਕਦੇ, ਜਿਹੜਾ ਤੁਸੀਂ ਪੀਂਦੇ ਆ ਘਰ ਦੇ ਵਿੱਚ। ਤੇ ਉਸ ਤੋਂ ਅਗਲਾ ਪ੍ਰੋਸੈਸ ਜੀ ਆਪਾਂ ਕੇਸਰ ਦਾ ਕਰਕੇ ਰੱਖਣਾ। ਆਪਾਂ ਇੱਕ ਇਲਾਇਚੀ ਦਾ ਫਲੇਵਰ ਦਿੱਤਾ ਤੇ ਕੇਸਰ ਦਾ ਆਪਾਂ ਕਲਰ ਦੇਣਾ ਵਾ। ਜਦੋਂ ਕੇਸਰ ਦੁੱਧ ਵਿੱਚ ਪੈਂਦਾ ਵਾ ਤੇ ਉਹਦੇ ਆਪਾਂ ਨੂੰ ਬਹੁਤ ਬੈਨੀਫਿਟ ਨੇ। ਕੇਸਰ ਵਾਲਾ ਦੁੱਧ ਆਪਣੇ ਚਿਹਰੇ ਨੂੰ ਗਲੋ ਵੀ ਲਿਆਉਂਦਾ ਵਾ। ਤੁਸੀਂ ਚਾਰ ਪੰਜ ਪੱਤੀਆਂ ਜਾਂ ਦਸ ਬਾਰਾਂ ਪੱਤੀਆਂ ਲੈ ਲਓ, ਜਿਹੜੀਆਂ ਬਰੀਕ ਬਰੀਕ ਪੰਖੜੀਆਂ ਹੁੰਦੀਆਂ। ਇਹ ਪ੍ਰੋਸੈਸ ਵੀ ਆਪਾਂ ਪਹਿਲਾਂ ਕਰਕੇ ਰੱਖਣਾ।
ਇਹਨੂੰ ਥੋੜਾ ਜਿਹਾ ਰਗੜ ਲੈਣਾ ਕੇਸਰ ਨੂੰ। ਕੇਸਰ ਦੀਆਂ ਪੱਤੀਆਂ ਆਪਾਂ ਡਾਇਰੈਕਟ ਨਹੀਂ ਪਾਉਣਾਗਾ, ਕੇਸਰ ਨੂੰ ਆਪਾਂ ਇਹਦੇ ਵਿੱਚ ਰਗੜ ਲਿਆ। ਜਿਹੜਾ ਕੇਸਰ ਆਪਣਾ ਰੰਗ ਤੇ ਆਪਣਾ ਫਲੇਵਰ ਆ, ਉਹ ਠੰਡੀ ਚੀਜ਼ ਵਿੱਚ ਜ਼ਿਆਦਾ ਦਿੰਦਾ ਵਾ। ਇਸ ਕਰਕੇ ਆਪਾਂ ਇੱਥੇ ਆਈਸ ਬਰਫ਼ ਦਾ ਇੱਕ ਕਿਊਬ ਪਾ ਦੇਣਾ। ਇਹਨੂੰ ਆਈਸ ਕਿਊਬ ਵੀ ਕਹਿੰਦੇ ਆ, ਪੰਜਾਬੀ ਵਿੱਚ ਬਰਫ਼ ਕਹਿ ਦਿੰਦੇ ਆ। ਇਹ ਆਈਸ ਕਿਊਬ ਆ। ਇਸ ਪ੍ਰੋਸੈਸ ਨੂੰ ਵੀ ਆਪਾਂ ਕਰਕੇ ਸਾਈਡ ਤੇ ਰੱਖ ਦੇਣਾ ਤਾਂ ਕਿ ਜਿਹੜਾ ਕੇਸਰ ਦਾ ਸਹੀ ਕਲਰ ਤੇ ਫਲੇਵਰ ਆਵੇ। ਇਹਨੂੰ ਆਪਾਂ ਸਾਈਡ ਤੇ ਕਰਕੇ ਰੱਖ ਦੇਣਾ ਜਦ ਤੱਕ ਆਪਣੀ ਆਈਸ ਨੇ ਪਿਘਲਣਾ ਵਾ। ਇੱਧਰ ਆਪਣਾ ਦੁੱਧ ਗਰਮ ਹੋ ਰਿਹਾ ਤੇ ਇੱਧਰ ਆਪਾਂ ਡਰਾਈ ਫਰੂਟ ਵੀ ਲਏ ਆ। ਡਰਾਈ ਫਰੂਟ ਆਪਣੀ ਮਰਜ਼ੀ ਦੇ ਲੈ ਸਕਦੇ ਆ। ਇਹ 'ਚ ਮੈਂ ਕਾਜੂ, ਅਖਰੋਟ ਤੇ ਨਾਰੀਅਲ ਲਿਆ ਵਾ। ਦੁੱਧ ਵਿੱਚ ਨਾਰੀਅਲ ਦੇ ਵੀ ਬਹੁਤ ਬੈਨੀਫਿਟ ਨੇ ਆਪਾਂ ਨੂੰ। ਇਸ ਕਰਕੇ ਆਪਾਂ ਇਹਨੂੰ ਹੈਲਥੀ ਬਣਾਉਣਾ ਵਾ ਤਾਂ ਕਿ ਇੱਕ ਮਠਿਆਈ ਵੀ ਹੋਵੇ ਤੇ ਇੱਕ ਆਪਣੇ ਸਿਹਤ ਲਈ ਚੰਗੀ ਚੀਜ਼ ਵੀ ਹੋਵੇ। ਕੋਈ ਵੀ ਚੀਜ਼ ਬਣਾਉਣ ਤੋਂ ਪਹਿਲਾਂ ਉਹਦੇ ਗੁਣਾਂ ਬਾਰੇ ਜ਼ਰੂਰ ਜਾਣ ਲਿਆ ਕਰੋ, ਇਹਦੇ ਕੀ ਕੀ ਗੁਣ ਹੋ ਸਕਦੇ ਆ। ਆਪਾਂ ਇੱਕ ਭਾਰੀ ਤਲੇ ਦਾ ਫਰਾਈ ਪੈਨ ਲੈ ਲੈਣਾ। ਆਪਾਂ ਇੱਕ ਚਮਚਾ ਘਿਓ ਦਾ ਪਾਵਾਂਗੇ ਇੱਥੇ ਸੇਵੀਆਂ ਨੂੰ ਭੁੰਨਣ ਵਾਸਤੇ। ਜਿਹੜੀ ਮੈਂ ਡਰਾਈ ਫਰੂਟ ਉੱਦਾਂ ਲੈ ਲਿਆ, ਕੱਟ ਕੇ ਬਰੀਕ ਬਰੀਕ ਕੱਟ ਕੇ ਲੈ ਲਿਆ, ਤੇ ਜਿਹੜੀ ਮੈਂ ਸੌਗੀ ਲਈ ਆ ਉਹਨੂੰ ਮੈਂ ਪਾਣੀ ਵਿੱਚ ਭਿਉਂ ਕੇ ਲਿਆ। ਤੁਸੀਂ ਸੌਗੀ ਨੂੰ ਘਿਓ ਵਿੱਚ ਰੋਸਟ ਕਰਕੇ ਵੀ ਪਾ ਸਕਦੇ ਆ ਤੇ ਪਾਣੀ ਵਿੱਚ ਭਿਉਂ ਕੇ ਵੀ ਪਾ ਸਕਦੇ ਆ। ਇਹਨੂੰ ਮੈਂ ਲਾਸਟ ਵਿੱਚ ਪਾਉਂਗੀ, ਜਿਵੇਂ ਭਿਉਂ ਕੇ ਲਈ ਆ। ਤੇ ਥੋੜਾ ਜਿਹਾ ਮੈਂ ਕੁੱਟ ਕੇ ਆਪਣੇ ਕਾਜੂ ਹੁੰਦੇ ਆ, ਉਹਨਾਂ ਦਾ ਪਾਊਡਰ ਲੈ ਲਿਆ। ਕਾਜੂਆਂ ਦਾ ਪਾਊਡਰ ਬਰੀਕ ਬਣਾਉਣਾ, ਕਿਸੇ ਵੀ ਡਰਾਈ ਫਰੂਟ ਦਾ ਪਾਊਡਰ ਨੂੰ ਬਰੀਕ ਬਣਾਉਣਾ ਵਾ ਤਾਂ ਉਹਨੂੰ ਤੁਸੀਂ ਪਹਿਲਾਂ ਫਰਿੱਜ ਵਿੱਚ ਰੱਖਿਓ। ਜਦੋਂ ਫਰਿੱਜ ਵਿੱਚ ਕਰਨ ਤੋਂ ਬਾਅਦ ਆਪਾਂ ਫਰਿੱਜ ਵਿੱਚ ਰੱਖਣ ਤੋਂ ਬਾਅਦ ਆਪਾਂ ਗ੍ਰਾਈਂਡ ਕਰਦੇ ਹਾਂ ਤਾਂ ਬਹੁਤ ਵਧੀਆ ਬਰੀਕ ਪਾਊਡਰ ਬਣ ਜਾਂਦਾ ਤੇ ਆਪਾਂ ਇਹਦਾ ਇਸਤੇਮਾਲ ਵਿੱਚ ਕਰਾਂਗੇ। ਜਦੋਂ ਆਪਾਂ ਕੇਸਰ ਦਾ ਇਸਤੇਮਾਲ ਕਰਨਾ, ਉਹਦੇ ਨਾਲ ਆਪਾਂ ਕਾਜੂ ਦਾ ਇਸਤੇਮਾਲ ਕਰਾਂਗੇ। ਕਾਜੂ ਨੂੰ ਮੈਂ ਵੈਸੇ ਕੱਟ ਕੇ ਨਹੀਂ ਲਿਆ, ਉਹਦਾ ਮੈਂ ਬਰੀਕ ਪਾਊਡਰ ਬਣਾ ਕੇ ਲਿਆ ਵਾ। ਲਓ ਜੀ, ਆਪਾਂ ਇੱਕ ਚਮਚਾ ਦੇਸੀ ਘਿਓ ਦਾ ਪਾ ਲੈਂਦੇ ਆ। ਇਸ ਨੂੰ ਔਨ ਕਰ ਦਿੰਨੇ ਆ। ਦੁੱਧ ਨੂੰ ਉਬਾਲਾ ਦੇਣ ਵਾਸਤੇ ਰੱਖਿਆ ਹੋਇਆ ਵਾ ਇਲਾਇਚੀ ਪਾ ਕੇ। ਜਿਵੇਂ ਹੀ ਆਪਣਾ ਘਿਓ ਮੈਲਟ ਹੁੰਦਾ ਵਾ, ਮੇਰੇ ਕੋਲ ਘਰ ਦੀਆਂ ਵੱਟੀਆਂ ਸੇਵੀਆਂ ਨੇ, ਆਟੇ ਦੀਆਂ ਸੇਵੀਆਂ ਵਾ, ਤੁਸੀਂ ਸੇਵੀਆਂ ਕੋਈ ਵੀ ਲੈ ਸਕਦੇ ਆ। ਲਓ ਜੀ, ਆਪਾਂ ਇਹਨੂੰ ਇੱਕ ਮਿੰਟ ਲਈ ਇਹਦੇ ਤੇ ਭੁੰਨਦੇ ਆ ਤੇ ਨਾਲ ਹੀ ਆਪਾਂ ਡਰਾਈ ਫਰੂਟ ਭੁੰਨ ਲੈਣੇ ਆ ਇਹਦੇ ਵਿੱਚ। ਘਿਓ ਵਿੱਚ ਭੁੰਨ ਕੇ ਚਾਹੇ ਬਾਅਦ ਵਿੱਚ ਸੇਵੀਆਂ ਪਾ ਲਓ ਤੇ ਚਾਹੇ ਦੋਨਾਂ ਚੀਜ਼ਾਂ ਨੂੰ ਇਕੱਠੀਆਂ ਭੁੰਨ ਲਓ। ਇੱਕ ਮਿੰਟ ਹੀ ਆਪਾਂ ਸੇਵੀਆਂ ਭੁੰਨਣੀਆਂ, ਇੱਕ ਮਿੰਟ ਹੀ ਆਪਾਂ ਡਰਾਈ ਫਰੂਟ ਨੂੰ ਭੁੰਨਣਾ ਵਾ। ਇਸ ਕਰਕੇ ਮੈਂ ਜਿਹੜਾ ਡਰਾਈ ਫਰੂਟ ਆ ਉਹ ਵੀ ਇਹਦੇ ਨਾਲ ਲੈ ਰਹੀ ਆ। ਇਹ ਮਿਸ਼ਰੀ ਪੀਸੀ ਹੋਈ ਪੀਸੀ ਹੋਈ ਆ ਆਪਣੇ ਕੋਲ, ਤੁਸੀਂ ਪਾਇਓ, ਕਿਉਂਕਿ ਕਈ ਵਾਰੀ ਗੁੜ ਸ਼ੱਕਰ ਦੇ ਨਾਲ ਦੁੱਧ ਫਟ ਜਾਂਦਾ ਵਾ। ਕਿਉਂਕਿ ਆਟੇ ਦੀਆਂ ਸੇਵੀਆਂ ਨਾ ਕਈ ਵਾਰੀ ਜੁੜ ਜਾਂਦੀਆਂ ਜਦੋਂ ਆਪਾਂ ਦੁੱਧ ਵਿੱਚ ਪਾਉਂਦੇ ਆ, ਤਾਂ ਇਹਨੂੰ ਜੇ ਤੁਸੀਂ ਘਿਓ ਦੇ ਵਿੱਚ ਭੁੰਨ ਲਵੋ ਤੇ ਫਿਰ ਇਹ ਜੁੜਦੀਆਂ ਨਹੀਂ ਗੀਆਂ। ਮੈਂ ਇੱਕ ਮਿੰਟ ਵਾਸਤੇ ਭੁੰਨ ਲਿਆ ਤੇ ਮੈਂ ਗੈਸ ਨੂੰ ਬੰਦ ਕਰ ਦਿੰਦੀ ਹਾਂ ਤੇ ਆਪਣਾ ਚੁੱਲ੍ਹਾ ਗਰਮ ਆ ਤੇ ਓਨੇ 'ਤੇ ਆਪਾਂ ਇਹਨੂੰ ਹਿਲਾਈ ਜਾਣਾ। ਤੇ ਵੈਸੇ ਵੀ ਜਦੋਂ ਤੁਸੀਂ ਇਹਨਾਂ ਨੂੰ ਭੁੰਨਣਾ ਘਿਓ ਦੇ ਵਿੱਚ ਤਾਂ ਬਿਲਕੁਲ ਸਲੋ ਗੈਸ ਤੇ ਭੁੰਨਿਓ। ਉਹਦਾ ਦੁੱਧ ਵਿੱਚ ਵੀ ਕੜਛੀ ਮਾਰਦੇ ਰਹੋ ਤਾਂ ਕਿ ਆਪਣਾ ਦੁੱਧ ਥੱਲੇ ਨਾ ਲੱਗੇ। ਤੇ ਆਪਾਂ ਇੱਕ ਤੁਹਾਨੂੰ ਮੈਂ ਦਿਖਾ ਵੀ ਦੇਵਾਂ ਕਿ ਆਪਣੇ ਸੇਵੀਆਂ ਤੇ ਆਪਣਾ ਡਰਾਈ ਫਰੂਟ ਭੁੱਜ ਗਿਆ ਵਾ, ਜਿਹਨੂੰ ਆਪਾਂ ਦੁੱਧ ਵਿੱਚ ਪਾਉਣਾ ਵਾ। ਤੇ ਇਦਾਂ ਕਰਕੇ ਪਾਉਂਦੇ ਆ ਨਾ ਡਰਾਈ ਫਰੂਟ ਤੇ ਸੇਵੀਆਂ, ਤੇ ਬਹੁਤ ਹੀ ਵਧੀਆ ਸੇਵੀਆਂ ਬਣਦੀਆਂ ਨੇ।
ਮੈਂ ਫਰਾਈ ਪੈਨ ਗਰਮ ਹੋਣ ਕਰਕੇ ਇਹਦੇ ਵਿੱਚ ਕੜਛੀ ਮਾਰੀ ਜਾਂਦੀ ਆ ਕਿ ਆਪਣੀ ਕੋਈ ਵੀ ਚੀਜ਼ ਸੜ ਨਾ ਜਾਵੇ। ਉਬਾਲਾ ਆ ਗਿਆ, ਵਿੱਚ ਸੇਮੀਆਂ ਪਾ ਦੇਣੀਆਂ ਨੇ। ਸੇਮੀਆਂ ਤੇ ਜਿਹੜਾ ਆਪਾਂ ਡਰਾਈ ਫਰੂਟ ਰੋਸਟ ਕੀਤਾ ਹੋਇਆ ਨਾਲ ਹੀ ਸੇਮੀਆਂ ਦੇ ਆਪਾਂ ਸਾਰਾ ਪਾ ਰਹੇ ਹਾਂ ਇਹਦੇ ਵਿੱਚ। ਇਹ ਹੁਣ ਆਪਾਂ ਦਸ ਮਿੰਟ ਲਈ ਆਪਾਂ ਇਹਨਾਂ ਨੂੰ ਰਿੰਨ੍ਹਦੇ ਹਾਂ ਸੇਮੀਆਂ ਨੂੰ। ਆਪਾਂ ਲਾਸਟ ਵਿੱਚ ਪਾਵਾਂਗੇ, ਪਹਿਲਾਂ ਨਹੀਂ ਪਾਉਣੀ। ਜਿਹੜਾ ਆਪਾਂ ਇੱਥੇ ਕੇਸਰ ਰੱਖਿਆ ਹੋਇਆ ਵਾ, ਇਹਦੇ ਵਿੱਚ ਆਪਾਂ ਦੋ ਚਮਚੇ ਜਿਹੜਾ ਆਪਣਾ ਕਾਜੂ ਦਾ ਪਾਊਡਰ ਆ, ਇਹ ਪਾ ਦੇਣਾ ਤਾਂ ਕਿ ਉਹ ਇਹਦੇ ਵਿੱਚ ਮਿਕਸ ਹੋ ਜਾਵੇ। ਇਹਦੇ ਵਿੱਚ ਪਾਣੀ ਬਣ ਗਿਆ ਇਹਦਾ ਤੇ ਬਹੁਤ ਸੋਹਣਾ ਕਲਰ ਬਣਿਆ। ਜੀ, ਇੱਕ ਮਿੰਟ, ਮੈਂ ਗੈਸ ਨੂੰ ਬੰਦ ਕਰ ਦਿੱਤਾ ਤਾਂ ਕਿ ਮੈਂ ਤੁਹਾਨੂੰ ਕੇਸਰ ਦਾ ਕਲਰ ਦਿਖਾਉਣੀ ਆ ਕਿ ਉਹ ਆਈਸ ਵਿੱਚ ਕਿੰਨਾ ਵਧੀਆ ਆਉਂਦਾ ਵਾ। ਤੁਸੀਂ ਦੇਖ ਸਕਦੇ ਆ ਤੁਸੀਂ ਆਪਣਾ ਕਿੰਨਾ ਸੋਹਣਾ ਕਲਰ ਆਇਆ ਆਈਸ ਦੇ ਵਿੱਚ। ਤੇ ਇਸ ਦੇ ਥਾਂ ਤੇ ਮੈਂ ਇਹਦੇ ਵਿੱਚ ਇੱਥੇ ਹੁਣ ਦੋ ਚਮਚੇ ਕਾਜੂ ਦਾ ਜਿਹੜਾ ਪਾਊਡਰ ਆ, ਉਹ ਪਾ ਦੂੰਗੀ। ਇਸ ਥਾਂ ਤੇ ਤੁਸੀਂ ਇਹਦੇ ਵਿੱਚ ਕਸਟਰਡ ਪਾਊਡਰ ਵੀ ਪਾ ਸਕਦੇ ਆ ਇੱਕ ਚਮਚਾ, ਤੇ ਤੁਸੀਂ ਕਾਜੂ ਦੇ ਬਰੀਕ ਪਾਊਡਰ ਵੀ ਪਾ ਸਕਦੇ ਆ। ਆਪਾਂ ਇਹਨੂੰ ਗ੍ਰੇਵੀ ਦੇਣ ਵਾਸਤੇ, ਰਿਚ ਗ੍ਰੇਵੀ ਦੇਣ ਵਾਸਤੇ ਸੇਵੀਆਂ ਨੂੰ। ਇੱਥੇ ਮੈਂ ਮਤਲਬ ਕਿ ਚਮਚੇ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਊਗਾ। ਇਹ ਆਪਣਾ ਪੂਰਾ ਬਰੀਕ ਬਣਿਆ ਹੋਇਆ ਵਾ ਪਾਊਡਰ, ਤੇ ਇਹਨੂੰ ਆਪਾਂ ਇਹਦੇ ਵਿੱਚ ਜਿੱਦਾਂ ਆਪਾਂ ਕਸਟਰਡ ਪਾਊਡਰ ਨੂੰ ਘੋਲਦੇ ਹੁੰਨੇ ਆ, ਤੇ ਉਸ ਤਰੀਕੇ ਦੇ ਨਾਲ ਹੀ ਆਪਾਂ ਇਹਨੂੰ ਕਾਜੂ ਦੇ ਪਾਊਡਰ ਨੂੰ ਇਹਦੇ ਵਿੱਚ ਘੋਲ ਲੈਣਾ ਕੇਸਰ ਵਾਲੇ ਪਾਣੀ ਦੇ ਵਿੱਚ, ਕਿ ਇਹ ਚੰਗੀ ਤਰ੍ਹਾਂ ਫੁੱਲ ਜਾਵੇ ਜਿਹੜਾ ਇਹਦਾ ਪਾਊਡਰ ਆ, ਪੇਸਟ ਆ। ਹਾਂਜੀ, ਫਿਰ ਤੁਹਾਨੂੰ ਪਾਉਣ ਦੇ ਵਿੱਚ ਚੀਨੀ ਤੇ ਕਰਦੇ ਆ ਸੇਮੀਆਂ ਨੂੰ, ਤੇ ਇਹਦੇ ਰਿੰਨ੍ਹਣ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਂਦੇ ਆ ਜਿਹੜੀ ਜਿਹੜੀ ਚੀਜ਼ ਆਪਾਂ ਬਾਅਦ ਵਿੱਚ ਪਾਉਣੀ ਆ। ਲੋ ਜੀ, ਪੰਜ ਮਿੰਟ ਬਣਦਿਆਂ ਨੂੰ ਹੋ ਗਏ ਸੇਮੀਆਂ ਨੂੰ ਦੁੱਧ ਵਿੱਚ ਪਾਈਆਂ ਨੂੰ, ਤੇ ਇਹ ਅੱਸੀ ਪਰਸੈਂਟ ਕੁੱਕ ਹੋ ਚੁੱਕੀਆਂ ਨੇ। ਆਪਾਂ ਮਾੜਾ ਜਿਹਾ ਨਾ ਕੱਢ ਕੇ ਇਹਨੂੰ ਇਹਦਾ ਟੋਹ ਕੇ ਦੇਖ ਲਿਆ ਕਰੋ, ਇਹ ਥੋੜਾ ਜਿਹਾ ਮਤਲਬ ਕਿ ਰਹਿੰਦੀਆਂ ਹੁਣ ਇੱਦਾਂ ਫਸਦੀਆਂ ਨੇ ਵੀ ਅੱਸੀ ਪਰਸੈਂਟ ਕੁੱਕ ਹੋ ਚੁੱਕੀਆਂ ਨੇ। ਇਸ ਥਾਂ ਤੇ ਆਪਾਂ ਇਹਦੇ ਵਿੱਚ ਇੱਕ ਵਾਰੀ ਜਦੋਂ ਦੁੱਧ ਨੂੰ ਉਬਾਲਾ ਆ ਜਾਂਦਾ ਸੇਵੀਆਂ ਪਾ ਕੇ, ਤੇ ਉਹ ਤੋਂ ਬਾਅਦ ਉਹਨੂੰ ਗੈਸ ਨੂੰ ਸਿਮ ਕਰ ਦੇਵੇ, ਤੇ ਆਪਾਂ ਜਿਹੜਾ ਆਹ ਕੇਸਰ ਤੇ ਕਾਜੂ ਦਾ ਪੇਸਟ ਰੱਖਿਆ, ਕਾਜੂ ਦਾ ਪਾਊਡਰ ਪਾਇਆ ਇਹਦੇ ਵਿੱਚ, ਤੇ ਉਹ ਹੁਣ ਆਪਾਂ ਇਹ ਸੇਵੀਆਂ ਵਿੱਚ ਇਹ ਚੀਜ਼ ਪਾ ਦੇਣੀ ਜੇ ਆਪਾਂ ਪਹਿਲਾਂ, ਤਾਂ ਕਿ ਆਪਣਾ ਵੇਸਟ ਨਾ ਜਾਵੇ। ਆਹ ਚੀਜ਼ ਵਿੱਚ ਪਾਉਣੇ, ਆਪਣਾ ਕਲਰ ਵੀ ਆਜੂ, ਤੇ ਆਪਣੇ ਜਿਹੜੇ ਜਿਹੜੇ ਆਪਾਂ ਕਸਟਰਡ ਪਾਊਡਰ ਪਾਉਣੇ ਆ ਨਾ, ਕਸਟਰਡ ਪਾਊਡਰ ਦੀ ਥਾਂ ਤੇ ਤੁਸੀਂ ਇਦਾਂ ਕਾਜੂ ਦਾ ਪਾਊਡਰ ਪਾਇਓ। ਕਾਜੂ ਨੂੰ ਫਰਿੱਜ ਵਿੱਚ ਰੱਖ ਦਿਓ, ਠੰਡੇ ਕਾਜੂ ਨੂੰ ਜਦੋਂ ਤੁਸੀਂ ਪੀਸੋ ਤਾਂ ਬਿਲਕੁਲ ਬਰੀਕ ਪਾਊਡਰ ਬਣ ਜਾਂਦਾ, ਫਾਈਨ ਪਾਊਡਰ ਬਣ ਜਾਂਦਾ। ਇਹਦੇ ਨਾਲ ਕਲਰ ਵੀ ਬਹੁਤ ਸੋਹਣਾ ਆ ਜਾਣਾ ਤੇ ਜਿਹੜੀ ਆਪਣੇ ਦੁੱਧ ਦੀ ਥਿਕਨੈਸ ਆ, ਉਹ ਵੀ ਵਧੀਆ ਬਣ ਜਾਣੀ ਆ। ਤੇ ਪਾ ਲਈਏ ਨਾ, ਆਪਣਾ ਬਹੁਤ ਹੀ ਸੋਹਣਾ ਕਲਰ ਬਣ ਗਿਆ ਜੀ ਇਹਦੇ ਨਾਲ, ਤੇ ਆਪਣੀ ਜਿਹੜੀ ਦੁੱਧ ਵਿੱਚ ਵੀ ਥਿਕਨੈਸ ਪੂਰੀ ਆ ਗਈ ਆ, ਤੁਸੀਂ ਦੇਖ ਸਕਦੇ ਆ। ਤੇ ਆਪਾਂ ਇੱਥੇ ਇਹਨੂੰ ਇੱਕ ਮਿੰਟ ਲਈ ਪਕਾਵਾਂਗੇ ਕੇਸਰ ਨੂੰ। ਇਸ ਥਾਂ ਤੇ ਆਪਾਂ ਇਹਦੇ ਵਿੱਚ ਚੀਨੀ ਪਾ ਦੇ। ਚੀਨੀ ਤੁਸੀਂ ਆਪਣੀ ਲੋੜ ਅਨੁਸਾਰ ਪਾ ਸਕਦੇ ਆ, ਤੁਸੀਂ ਮਿੱਠਾ ਘੱਟ ਖਾਂਦੇ ਆ, ਵੱਧ ਖਾਂਦੇ ਆ। ਤੇ ਮੈਂ ਇਹਦੇ ਵਿੱਚ ਅੱਧੀ ਕੌਲੀ ਪਾਉਣ ਲੱਗੀ ਆ। ਮੈਂ ਮਿਸ਼ਰੀ ਪੀਸੀ ਹੋਈ ਆ, ਉਹ ਪਾਉਣ ਲੱਗੀ ਆ। ਤੁਸੀਂ ਸ਼ੱਕਰ ਤੇ ਚੀਨੀ ਤੇ ਮਿਸ਼ਰੀ ਵਿੱਚੋਂ ਕੋਈ ਵੀ ਚੀਜ਼ ਪਾ ਸਕਦੇ ਆ। ਲਓ ਜੀ, ਇੱਥੇ ਅਸੀਂ ਇੱਕ ਉਬਾਲੀ ਇਹਨੂੰ ਵੀ ਦਵਾ ਲੈਂਦੇ ਆ।
ਤੇ ਆਪਾਂ ਇਹਨੂੰ ਢੱਕ ਕੇ ਰੱਖਾਂਗੇ ਕੁਝ ਚਿਰ ਲਈ, ਤਾਂ ਕਿ ਜਿਹੜੀਆਂ ਸੇਮੀਆਂ ਨੇ ਉਹ ਪੂਰੀਆਂ ਫੁੱਲ ਜਾਣ ਇਹਦੇ ਵਿੱਚ ਚੰਗੀ ਤਰ੍ਹਾਂ। ਦੇਖੋ ਜੀ, ਇੰਨੀ ਥਿਕਨੈਸ ਇਹਦੇ ਵਿੱਚ ਹੈਗੀ ਆ। ਤੇ ਆਪਾਂ ਇੱਥੇ ਗੈਸ ਨੂੰ ਬੰਦ ਕਰਦੇ ਆ ਤੇ ਆਪਣੀ ਜਿਹੜੀ ਸੌਗੀ ਭਿਉਂ ਕੇ ਰੱਖੀ ਹੋਈ ਆ, ਤੇ ਆਪਾਂ ਇਹਨੂੰ ਕੱਢ ਕੇ ਇਹਦੇ ਵਿੱਚ ਪਾ ਦਿੰਦੇ ਆ ਸਭ ਤੋਂ ਲਾਸਟ ਵਿੱਚ। ਇਹਨੂੰ ਚੰਗੀ ਤਰ੍ਹਾਂ ਹੱਥ ਦੇ ਨਾਲ ਨਿਚੋੜ ਲਿਓ। ਮੈਂ ਇੱਕ ਵਾਰੀ ਦਿਖਾ ਦਿੰਦੀ ਆ ਜੀ ਆਪਣਾ ਕਿੱਦਾਂ ਦਾ ਸੇਮੀਆਂ ਬਣੀਆਂ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਢੱਕ ਕੇ ਰੱਖਾਂਗੇ ਪੰਜ ਮਿੰਟ ਵਾਸਤੇ। ਜਿਵੇਂ ਤੁਸੀਂ ਆਪਣੇ ਦੁੱਧ ਵਾਲੀਆਂ ਸੇਮੀਆਂ ਦੀ ਥਿਕਨੈਸ ਦੇਖ ਸਕਦੇ ਆ। ਇਹ 'ਚ ਆਪਾਂ ਬਿਲਕੁਲ ਕਸਟਰਡ ਪਾਊਡਰ ਨਹੀਂ ਪਾਇਆ ਤੇ ਫਿਰ ਵੀ ਬਹੁਤ ਸੋਹਣਾ ਕਲਰ ਆਇਆ। ਇਹਦਾ ਖੋਏ ਵਾਲਾ ਟੈਕਸਚਰ ਆਉਣ ਲੱਗ ਜਾਂਦਾ ਜਦੋਂ ਆਪਾਂ ਕਾਜੂ ਪੀਸ ਕੇ ਪਾਉਣੇ ਆ ਇਹਦੇ ਵਿੱਚ ਜੀ। ਤੇ ਹੁਣ ਇਸ ਟਾਈਮ ਤੇ ਆਪਾਂ ਇਹਨੂੰ ਪੰਜ ਮਿੰਟ ਲਈ ਢੱਕ ਕੇ ਰੱਖਣਾ ਵਾ। ਜਿੱਦਾਂ ਆਪਾਂ ਦਮ ਦਵਾ ਕੇ ਰੱਖਦੇ ਹੁੰਦੇ ਨਾ, ਉਹ ਚੀਜ਼ ਵਾਂਗੂ ਰੱਖਣਾ। ਆਪਾਂ ਇਹਦੇ ਤੇ ਢੱਕਣ ਨਹੀਂ ਦੇਣਾ, ਪਹਿਲਾਂ ਕੱਪੜਾ ਦੇ ਕੇ ਤੇ ਫਿਰ ਉੱਤੇ ਢੱਕਣ ਦੇਣਾ ਵਾ, ਤਾਂ ਕਿ ਜਿਹੜੀਆਂ ਸੇਵੀਆਂ ਵਾ ਉਹ ਚੰਗੀ ਤਰ੍ਹਾਂ ਫੁੱਲ ਜਾਣ ਤੇ ਜਿਹੜਾ ਦੁੱਧ ਆ ਉਹ ਸਾਰਾ ਸੋਕਿਆ ਜਾਵੇ। ਲਓ ਜੀ, ਹੁਣ ਆਪਾਂ ਸਾਰਾ ਕੁਝ ਪਾ ਦਿੱਤਾ ਇਹਦੇ ਵਿੱਚ ਤੇ ਇੱਕ ਵਾਰੀ ਆਪਾਂ ਕੜਛੀ ਮਾਰ ਦਿੰਨੇ ਆ ਤਾਂ ਕਿ ਸਾਰੀਆਂ ਚੀਜ਼ਾਂ ਮਿਕਸ ਹੋ ਜਾਣ। ਤੇ ਗੈਸ ਆਪਣਾ ਬੰਦ ਕੀਤਾ ਹੋਇਆ ਵਾ। ਇਸ ਤਰ੍ਹਾਂ ਤੇ ਆਪਾਂ ਇੱਕ ਇਹਦੇ ਤੇ ਕਾਟਨ ਦਾ ਕੱਪੜਾ ਦੇ ਕੇ ਤੇ ਢੱਕਣ ਉੱਪਰ ਲਾ ਕੇ ਪੰਜ ਮਿੰਟ ਲਈ ਰੱਖ ਦਿੰਨੇ ਆ। ਨਾਲ ਤਾਂ ਸੇਵੀਆਂ ਸਾਰਾ ਦੁੱਧ ਸੋਕ ਲੈਣਗੀਆਂ ਤੇ ਨਾਲੇ ਸੇਵੀਆਂ ਦੁੱਧ ਵਿੱਚ ਫੁੱਲ ਜਾਣਗੀਆਂ। ਤੇ ਇਸ ਤਰੀਕੇ ਨਾਲ ਤੁਸੀਂ ਹੈਲਦੀ ਸੇਵੀਆਂ ਬਣਾਇਓ। ਘਰ ਵਿੱਚ ਸੇਵੀਆਂ ਤਾਂ ਆਪਣੇ ਆਮ ਹੀ ਬਣਦੀਆਂ ਰਹਿੰਦੀਆਂ ਨੇ, ਪਰ ਈਦ ਦੇ ਟਾਈਮ ਤੇ ਸਪੈਸ਼ਲੀ ਸੇਵੀਆਂ ਜ਼ਰੂਰ ਬਣਦੀਆਂ ਨੇ। ਮੁਸਲਮਾਨ ਭੈਣ ਭਰਾ ਜ਼ਰੂਰ ਇਹਨਾਂ ਸੇਵੀਆਂ ਨੂੰ ਬਣਾਉਂਦੇ ਆ। ਤੇ ਆਪਾਂ ਵੀ ਈਦ ਦੇ ਮੌਕੇ ਤੇ ਸੇਵੀਆਂ ਬਣਾਈਆਂ ਤੇ ਤੁਹਾਨੂੰ ਰੈਸਪੀ ਦਿਖਾਈ ਆ, ਰੈਸਪੀ ਬਣਾ ਕੇ ਦਿਖਾਈ ਆ, ਤੇ ਹੁਣ ਤੁਹਾਨੂੰ ਪਾ ਕੇ ਦਿਖਾਵਾਂਗੇ ਕਿ ਆਪਣੀਆਂ ਸੇਵੀਆਂ ਕਿੱਦਾਂ ਦੀਆਂ ਬਣੀਆਂ ਨੇ। ਲਓ ਜੀ, ਪੰਜ ਮਿੰਟ ਹੋ ਗਏ ਰੱਖਿਆ ਨੂੰ। ਆਪਾਂ ਇੱਕ ਦਮ ਦਵਾ ਕੇ ਰੱਖ ਦਿੱਤਾ ਸੀ ਇਹਨਾਂ ਨੂੰ ਤੇ ਬਹੁਤ ਹੀ ਵਧੀਆ, ਕਿਉਂਕਿ ਐਂ ਹੁੰਦਾ ਵੀ ਇਹਨਾਂ ਤੇ ਨਾ ਮਲਾਈ ਨਹੀਂ ਆਉਂਦੀ ਫਿਰ ਇਸ ਤਰੀਕੇ ਨਾਲ ਦੁੱਧ ਤੇ, ਨਹੀਂ ਤਾਂ ਦੁੱਧ ਤੇ ਮਲਾਈ ਆ ਜਾਂਦੀ ਆ ਤੇ ਕਈ ਵਾਰੀ ਆਪਣੇ ਘਰੇ ਬੱਚੇ ਮਲਾਈ ਨਹੀਂ ਖਾਂਦੇਗੇ। ਜਦੋਂ ਆਪਾਂ ਕੱਪੜੇ ਦੇ ਨਾਲ ਢੱਕ ਕੇ ਰੱਖ ਦਿੰਨੇ ਆ, ਦੇਖੋ ਜੀ ਇਹਦਾ ਟੈਕਸਚਰ ਕਿੰਨਾ ਸੋਹਣਾ ਆਇਆ ਸੀ, ਬਹੁਤ ਹੀ ਜ਼ਿਆਦਾ ਵਧੀਆ ਆਇਆ ਤੇ ਕਲਰ ਵੀ ਬਹੁਤ ਵਧੀਆ ਆਇਆ। ਤੁਸੀਂ ਇਸ ਤਰੀਕੇ ਦੇ ਨਾਲ ਸੇਵੀਆਂ ਬਣਾ ਕੇ ਦੇਖਿਓ ਈਦ ਦੇ ਮੌਕੇ ਤੇ। ਜੇ ਆਪਾਂ ਇਹਦੀ ਪਲੇਟਿੰਗ ਕਰਦੇ ਆ ਤੇ ਤੁਸੀਂ ਇਹਦਾ ਟੈਕਸਚਰ ਦੇਖ ਸਕਦੇ ਆ। ਬਿਲਕੁਲ ਇਹ ਮੈਜ਼ਰਮੈਂਟ ਬਿਲਕੁਲ ਸਹੀ ਆ। ਇਹਦੇ ਵਿੱਚ ਦੁੱਧ ਵਿੱਚ ਡਰਾਈ ਫਰੂਟ ਵੀ ਚੰਗੀ ਤਰ੍ਹਾਂ ਬਣ ਜਾਂਦੇ ਆ ਤੇ ਬਹੁਤ ਹੀ ਵਧੀਆ ਟੇਸਟ ਲੱਗਦੀ ਹੈ ਇਦਾਂ ਦੀ। ਲਓ ਜੀ, ਤੁਸੀਂ ਵੀ ਘਰ ਵਿੱਚ ਸੇਮੀਆਂ ਇਸ ਤਰੀਕੇ ਨਾਲ ਤਿਆਰ ਕਰਕੇ ਦੇਖਿਓ ਈਦ ਦੇ ਮੌਕੇ ਤੇ, ਤੇ ਫਿਰ ਸਾਨੂੰ ਕਮੈਂਟਾਂ ਵਿੱਚ ਲਿਖਿਓ ਕਿ ਤੁਹਾਡੀਆਂ ਸੇਮੀਆਂ ਕਿੱਦਾਂ ਦੀਆਂ ਬਣੀਆਂ। ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਸਾਡੇ ਚੈਨਲ ਨੂੰ ਸਪੋਰਟ ਕਰਿਓ। ਈਦ ਮੁਬਾਰਕ ਹੋਵੇ ਮੇਰੇ ਸਾਰੇ ਮੁਸਲਮਾਨ ਭੈਣ ਭਰਾਵਾਂ ਨੂੰ। ਧੰਨਵਾਦ ਜੀ।